ਇਸ ਵਕਤ ਭਾਰਤੀ ਟੀਮ ਵਰਲਡ ਕੱਪ ਦੇ ਵਿੱਚ ਖੇਡ ਰਹੀ ਹੈ ਤੇ ਭਾਰਤੀ ਟੀਮ ਸੈਮੀਫਾਈਨਲ ਦੇ ਵਿੱਚ ਲਗਭਗ ਪਹੁੰਚ ਚੁੱਕੀ ਹੈ ਤੇ ਦੂਜੇ ਪਾਸੇ ਜ਼ਿੰਬਾਬਵੇ ਦੇ ਲਈ ਭਾਰਤੀ ਟੀਮ ਦਾ ਐਲਾਨ ਕਰ ਦਿੱਤਾ ਗਿਆ ਹੈ। ਪਰ ਦੇਖਣ ਵਾਲੀ ਗੱਲ ਇਸ ਦੇ ਵਿੱਚ ਇਹ ਹੈ ਕਿ ਭਾਰਤੀ ਟੀਮ ਦੇ ਜ਼ਿਆਦਾਤਰ ਜੋ ਖਿਡਾਰੀ ਨੇ, ਉਹ ਜੋ ਵਰਲਡ ਕੱਪ ਦੇ ਵਿੱਚ ਖੇਡ ਰਹੇ ਆ, ਉਹ ਜ਼ਿੰਬਾਬਵੇ ਦੇ ਲਈ ਨਹੀਂ ਚੁਣੇ ਗਏ। ਨਵੇਂ ਖਿਡਾਰੀਆਂ ਨੂੰ ਮੌਕਾ ਦਿੱਤਾ ਗਿਆ ਹੈ ਅਤੇ ਸ਼ੁਭਮਨ ਗਿੱਲ ਨੂੰ ਭਾਰਤੀ ਟੀਮ ਦਾ ਕਪਤਾਨ ਬਣਾ ਦਿੱਤਾ ਗਿਆ ਹੈ। ਸ਼ੁਭਮਨ ਗਿੱਲ ਦੀ ਅਗਵਾਈ ਵਾਲੇ ਪੰਦਰਾਂ ਮੈਂਬਰੀ ਇਸ ਦਲ ਦੇ ਵਿੱਚ ਜਿਹੜੇ ਜਿਹੜੇ ਖਿਡਾਰੀ ਨੇ, ਤੁਹਾਨੂੰ ਉਹਨਾਂ ਦੇ ਨਾਮ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਸ਼ੁਭਮਨ ਗਿੱਲ ਨੇ ਕਪਤਾਨ, ਯਸ਼ਸਵੀ ਜਾਇਸਵਾਲ ਅਤੇ ਰਿਤੂਰਾਜ ਗਾਇਕਵਾੜ, ਅਭਿਸ਼ੇਕ ਸ਼ਰਮਾ, ਰਿੰਕੂ ਸਿੰਘ, ਸੰਜੂ ਸੈਮਸਨ, ਧਰੁਵ ਜੁਰੇਲ, ਨਿਤਿਸ਼ ਰੈਡੀ, ਰਿਆਨ ਪਰਾਗ, ਵਾਸ਼ਿੰਗਟਨ ਸੁੰਦਰ, ਰਵੀ ਬਿਸ਼ਨੋਈ, ਆਵੇਸ਼ ਖਾਨ, ਖਲੀਲ ਅਹਿਮਦ, ਮੁਕੇਸ਼ ਕੁਮਾਰ, ਤੁਸ਼ਾਰ ਦੇਸ਼ਪਾਂਡੇ। ਤਾਂ ਇਹ ਖਿਡਾਰੀ ਨੇ ਜਿਹੜੇ, ਇਹਨਾਂ ਨੂੰ ਮੌਕਾ ਦਿੱਤਾ ਗਿਆ ਭਾਰਤੀ ਟੀਮ ਦੇ ਵੱਲੋਂ ਖੇਡਣ ਦਾ। ਜ਼ਿੰਬਾਬਵੇ ਦੇ ਵਿੱਚ ਛੇ ਜੁਲਾਈ ਤੋਂ ਲੈ ਕੇ ਚੌਦਾਂ ਜੁਲਾਈ ਤੱਕ ਪੰਜ ਟੀ ਟਵੰਟੀ ਮੁਕਾਬਲੇ ਖੇਡੇ ਜਾਣਗੇ, ਜਿਸ ਦੇ ਲਈ ਭਾਰਤੀ ਟੀਮ ਦੇ ਨਾਵਾਂ ਦਾ ਅੱਜ ਐਲਾਨ ਕਰ ਦਿੱਤਾ ਗਿਆ, ਖਿਡਾਰੀਆਂ ਦਾ ਐਲਾਨ ਕਰ ਦਿੱਤਾ ਗਿਆ ਅਤੇ ਇਸ ਦੇ ਵਿੱਚ ਦੋ ਖਿਡਾਰੀ ਆ ਜਿਹੜੇ ਵਰਲਡ ਕੱਪ ਦੇ ਵਿੱਚੋਂ ਟੀਮ ਦੇ ਵਿੱਚ ਗਏ ਹੋਏ ਨੇ, ਉਹਨਾਂ ਨੂੰ ਲਿਆ ਗਿਆ ਤੇ ਬਾਕੀ ਤੇਰਾਂ ਖਿਡਾਰੀ ਬਿਲਕੁਲ ਨਵੇਂ ਚੁਣੇ ਗਏ ਨੇ। ਤੇ ਇਹਨਾਂ ਦੋ ਖਿਡਾਰੀ ਨੇ ਜਿਹੜੇ ਵਰਲਡ ਕੱਪ ਦੀ ਟੀਮ ਦੇ ਵਿੱਚ ਹੁਣ ਮੌਜੂਦ ਨੇ, ਇੱਕ ਨੇ ਸੰਜੂ ਸੈਮਸਨ ਤੇ ਦੂਜੇ ਨੇ ਯਸ਼ਸਵੀ ਜੈਸਵਾਲ। ਇਹਨਾਂ ਦੋ ਖਿਡਾਰੀਆਂ ਨੂੰ ਛੱਡ ਕੇ ਤੇਰਾਂ ਖਿਡਾਰੀ ਹੋਰ ਨੇ ਜਿਹੜੇ ਉਹ ਚੁਣੇ ਗਏ ਨੇ ਤੇ ਵਰਲਡ ਕੱਪ ਵਾਲੀ ਟੀਮ ਦੇ ਵਿੱਚੋਂ ਸਿਰਫ ਦੋ ਖਿਡਾਰੀ ਹੀ ਚੁਣੇ ਗਏ ਹੈ। ਤਾਂ ਇਹ ਵੀ ਉਹ ਖਿਡਾਰੀ ਨੇ ਦੋ ਜਿਨ੍ਹਾਂ ਨੂੰ ਅਜੇ ਤੱਕ ਭਾਰਤੀ ਟੀਮ ਵੱਲੋਂ ਖੇਡਣ ਦਾ ਕਿਸੇ ਵੀ ਮੈਚ ਦੇ ਵਿੱਚ ਮੌਕਾ ਨਹੀਂ ਮਿਲਿਆ। ਤਾਂ ਭਾਰਤੀ ਟੀਮ ਦੇ ਵੱਲੋਂ ਇਹ ਮੈਚ ਹੈ ਜਿਹੜੇ ਪੰਜ ਜੁਲਾਈ ਤੋਂ ਖੇਡੇ ਜਾਣੇ ਨੇ, ਪੰਜ ਜੁਲਾਈ ਤੇ ਸੱਤ ਜੁਲਾਈ, ਉਸ ਤੋਂ ਬਾਅਦ ਦਸ ਜੁਲਾਈ ਅਤੇ ਉਸ ਤੋਂ ਅਗਲੇ ਜੋ ਮੈਚ ਹੋਣੇ ਨੇ ਉਹ ਤੇਰਾਂ ਤੇ ਚੌਦਾਂ ਜੁਲਾਈ ਨੂੰ ਖੇਡੇ ਜਾਣੇ ਨੇ। ਤਾਂ ਇਹਨਾਂ ਮੈਚਾਂ ਦੇ ਲਈ ਭਾਰਤੀ ਟੀਮ ਦੇ ਨਾਵਾਂ ਦਾ ਐਲਾਨ ਕਰ ਦਿੱਤਾ ਗਿਆ, ਖਿਡਾਰੀ ਚੁਣੇ ਗਏ ਨੇ। ਸ਼ੁਭਮਨ ਗਿੱਲ ਦੀ ਕਪਤਾਨੀ ਦੇ ਵਿੱਚ ਭਾਰਤੀ ਟੀਮ ਖੇਡਣ ਜਾ ਰਹੀ ਹੈ। ਜੇ ਗੱਲ ਕੀਤੀ ਜਾਵੇ ਤਾਂ ਅਭਿਸ਼ੇਕ ਸ਼ਰਮਾ ਜੋ ਪੰਜਾਬ ਤੋਂ ਬਿਲੋਂਗ ਕਰਦੇ ਨੇ, ਪੰਜਾਬ ਦੇ ਜੋ ਰਣਜੀ ਟੀਮ ਦੇ ਖਿਡਾਰੀ ਨੇ, ਪੰਜਾਬ ਦੀ ਟੀਮ ਵੱਲੋਂ ਖੇਡਦੇ ਆ, ਉਹਨਾਂ ਨੂੰ ਮੌਕਾ ਦਿੱਤਾ ਗਿਆ ਹੈ। ਸਨਰਾਈਜ਼ਰ ਹੈਦਰਾਬਾਦ ਦੇ ਵੱਲੋਂ ਉਹਨਾਂ ਦੇ ਵੱਲੋਂ ਚੰਗੀ ਬੱਲੇਬਾਜ਼ੀ ਆਈ ਪੀ ਐਲ ਦੇ ਵਿੱਚ ਕੀਤੀ ਗਈ ਸੀ, ਤੇਜ਼ ਤਰਾਰ ਸ਼ਾਟ ਖੇਡੇ ਗਏ ਸੀ, ਜੋ ਧੂੰਆਂਧਾਰ ਬੱਲੇਬਾਜ਼ੀ ਦਾ ਇੱਕ ਮੁਜੱਸਮਾ ਦਿਖਾਇਆ ਸੀ ਉਹਨਾਂ ਦੇ ਵੱਲੋਂ, ਉਸ ਨੂੰ ਜਿਹੜਾ ਉਹ ਫਲ ਮਿਲਦਾ ਦਿਖਾਈ ਦੇ ਰਿਹਾ ਤੇ ਉਹਨਾਂ ਨੂੰ ਭਾਰਤੀ ਟੀਮ ਦੇ ਵਿੱਚ ਜਗ੍ਹਾ ਦੇ ਦਿੱਤੀ ਗਈ ਹੈ। ਇਸ ਤੋਂ ਇਲਾਵਾ ਯਸ਼ਸਵੀ ਜਾਇਸਵਾਲ ਨੂੰ ਵੀ ਮੌਕਾ ਮਿਲ ਗਿਆ ਅਤੇ ਸ਼ੁਭਮਨ ਗਿੱਲ ਦੀ ਕਪਤਾਨੀ ਵਿੱਚ ਭਾਰਤੀ ਟੀਮ ਖੇਡੇਗੀ। ਰਿਤੂਰਾਜ ਗਾਇਕਵਾੜ ਵੀ ਇਸ ਦਲ ਦੇ ਵਿੱਚ ਚੁਣੇ ਗਏ ਨੇ। ਇਸ ਤੋਂ ਇਲਾਵਾ ਜਿਹੜੇ ਰਿੰਕੂ ਸਿੰਘ ਨੇ ਉਹ ਵੀ ਭਾਰਤੀ ਟੀਮ ਦੇ ਨਾਲ ਜੁੜ ਜਾਣਗੇ ਇਹਨਾਂ ਮੈਚਾਂ ਦੇ ਵਿੱਚ ਅਤੇ ਉਹ ਰਿਜ਼ਰਵ ਖਿਡਾਰੀ ਦੇ ਤੌਰ ਤੇ ਵਰਲਡ ਕੱਪ ਦੇ ਵਿੱਚ ਗਏ ਹੋਏ ਨੇ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਧਰੁਵ ਜੁਰੇਲ ਅਤੇ ਨਿਤਿਸ਼ ਰੈਡੀ, ਰਿਆਨ ਪਰਾਗ, ਇਹ ਖਿਡਾਰੀਆਂ ਨੇ ਵੀ ਚੰਗਾ ਪ੍ਰਦਰਸ਼ਨ ਕੀਤਾ ਸੀ ਇਸ ਆਈ ਪੀ ਐਲ ਜੋ ਕਿ ਬੀਤ ਕੇ ਗਿਆ, ਉਸ ਦੇ ਵਿੱਚ ਚੰਗੇ ਰਨ ਇਹਨਾਂ ਦੇ ਵੱਲੋਂ ਬਣਾਏ ਗਏ ਸੀ। ਵਾਸ਼ਿੰਗਟਨ ਸੁੰਦਰ ਆਲਰਾਊਂਡਰ ਨੇ, ਰਵੀ ਬਿਸ਼ਨੋਈ ਜੋ ਕਿ ਸਪਿਨਰ ਨੇ, ਉਹਨਾਂ ਨੂੰ ਵੀ ਮੌਕਾ ਦਿੱਤਾ ਗਿਆ। ਆਵੇਸ਼ ਖਾਨ ਜੋ ਤੇਜ਼ ਬੋਲਰ ਕਰਦੇ ਨੇ, ਉਹਨਾਂ ਨੂੰ ਮੌਕਾ ਦਿੱਤਾ ਗਿਆ। ਖਲੀਲ ਅਹਿਮਦ, ਮੁਕੇਸ਼ ਕੁਮਾਰ ਤੇ ਤੁਸ਼ਾਰ ਦੇਸ਼ਪਾਂਡੇ। ਤਾਂ ਇਹ ਉਹ ਖਿਡਾਰੀ ਨੇ ਜਿਨ੍ਹਾਂ ਨੂੰ ਭਾਰਤੀ ਟੀਮ ਦੇ ਵੱਲੋਂ ਅੱਜ ਅਨਾਉਂਸ ਕਰ ਦਿੱਤਾ ਗਿਆ, ਜੋ ਆਉਣ ਵਾਲੇ ਪੰਜ ਜ਼ਿੰਬਾਬਵੇ ਦੇ ਖਿਲਾਫ ਟੀ ਟਵੰਟੀ ਮੁਕਾਬਲਿਆਂ ਵਿੱਚ ਖੇਡਦੇ ਦਿਖਾਈ ਦੇਣਗੇ। ਤਾਂ ਤੁਹਾਨੂੰ ਇਹ ਟੀਮ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਦਿਓ।